ਫਤਿਹਗੜ ਚੂੜੀਆਂ ਡੇਰਾ ਬਾਬਾ ਨਾਨਕ ਰੋਡ ਤੇ ਹੋਇਆ ਸੜਕ ਹਾਦਸਾ, ਚਾਰ ਨੌਜਵਾਨ ਹੋਏ ਜ਼ਖਮੀ, ਟਰੈਕਟਰ ਚਾਲਕ ਮੌਕੇ ਤੋਂ ਹੋਇਆ ਫਰਾਰ। ਫਤਿਹਗੜ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਉੱਪਰ ਪਿੰਡ ਨਿੱਕੋ ਸਰਾਏ ਦੇ ਨਜ਼ਦੀਕ ਸਵਿਫਟ ਕਾਰ ਅਤੇ ਟਰੈਕਟਰ ਵਿਚਕਾਰ ਜ਼ਬਰਦਸਤ ਟੱਕਰ ਹੋਣ ਨਾਲ ਚਾਰ ਨੌਜਵਾਨਾਂ ਦੇ ਗੰਭੀਰ ਰੂਪ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਉੱਥੇ ਹੀ ਟਰੈਕਟਰ ਚਾਲਕ ਟਰੈਕਟਰ ਸਮੇਤ ਫਰਾਰ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦਿੰਦਿਆਂ ਨਿੱਕੋ ਸਰਾਏ ਦੇ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਮੇਰਾ ਭਰਾ ਆਪਣੇ ਚਾਰ ਸਾਥੀਆਂ ਨਾਲ ਸਵਿਫਟ ਗੱਡੀ ਤੇ ਸਵਾਰ ਹੋ ਕੇ ਡੇਰਾ ਬਾਬਾ ਨਾਨਕ ਪੰਚਾਇਤੀ ਚੋਣ ਦੀਆਂ ਨਾਮਜ਼ਦਗੀਆਂ ਫਾਈਲਾਂ ਜਮ੍ਹਾਂ ਕਰਾਉਣ ਲਈ ਘਰੋਂ ਨਿਕਲੇ ਤਾਂ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਉੱਪਰ ਨਿੱਕੋ ਸਰਾਏ ਨਜ਼ਦੀਕ ਟਰੈਕਟਰ ਚਾਲਕ ਵੱਲੋਂ ਬਿਨਾਂ ਰੋਡ ਤੇ ਦੇਖੇ ਲਿੰਕ ਸੜਕ ਤੋਂ ਇੱਕਦਮ ਟਰੈਕਟਰ ਸੜਕ ਤੇ ਅੱਧ ਵਿਚਕਾਰੇ ਲੈ ਆਂਦਾ ਅਤੇ ਗੱਡੀ ਤੇਜ਼ ਹੋਣ ਕਾਰਨ ਟਰੈਕਟਰ ਨਾਲ ਜ਼ਬਰਦਸਤ ਟਕਰਾਈ, ਜਿਸ ਨਾਲ ਚਾਰ ਨੌਜਵਾਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ, ਜਿਨ੍ਹਾਂ ਨੂੰ ਫਤਿਹਗੜ੍ਹ ਚੂੜੀਆਂ ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਅਤੇ ਕੁਝ ਨੂੰ ਉਹਨਾਂ ਦੀ ਹਾਲਤ ਨੂੰ ਦੇਖਦਿਆਂ ਸਰਕਾਰੀ ਹਸਪਤਾਲ ਰੈਫਰ ਕਰ ਦਿੱਤਾ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਨਿੱਕੋ ਸਰਾਏ ਦੇ ਨਜ਼ਦੀਕ ਹਾਦਸਾ ਹੋਇਆ ਤੇ ਸਾਡੇ ਵੱਲੋਂ ਮੌਕੇ ਤੇ ਪਹੁੰਚ ਕੇ ਉਕਤ ਘਟਨਾ ਦਾ ਜਾਇਜ਼ਾ ਲਿਆ ਗਿਆ। ਜੋ ਵੀ ਜ਼ਖਮੀ ਨੌਜਵਾਨ ਨੇ ਵਾਰਸ ਪੁਲਿਸ ਨੂੰ ਬਿਆਨ ਦਰਜ ਕਰਵਾਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਜੀ, ਜਿਹੜਾ ਐਕਸੀਡੈਂਟ ਹੋਇਆ ਉਹਦੇ ਸੰਬੰਧ
ਵਿੱਚ ਸਾਡਾ ਬ੍ਰਦਰ ਸੀਗਾ ਹਰਮਨਜੋਤ ਸਿੰਘ, ਨਕੋਸਰਾ ਤੋਂ ਆ ਰਹੇ, ਡੇਰਾ ਬਾਬਾ ਨਾਨਕ ਜਾ ਰਹੇ ਜੀ, ਆਪਣਾ ਇਲੈਕਸ਼ਨ ਦੇ ਪੇਪਰ ਭਰਨ ਡਏ ਸੀ ਤੇ ਅਸੀਂ ਪਿੰਡਾਂ ਸਾਨੂੰ ਕਾਲ ਆਈ ਹੈ। ਇਹ ਇਹਨਾਂ ਦਾ ਨਿੱਕੀ ਨਕੋਸਰਾ ਤੋਂ ਹੀ ਟਰੈਕਟਰ ਸੀਗਾ ਜੀ ਜਗਰਾਜ ਸਿੰਘ ਉਹਨਾਂ ਦਾ।
ਹੂੰ।
ਇਹ ਲਿੰਕ ਰੋਡ ਤੋਂ ਉੱਤੋਂ ਚੜੇ ਨੇ ਬਹੁਤ ਤੇਜ਼, ਮਤਲਬ ਇਹਨਾਂ ਨੇ ਅੱਗੇ ਕਰਕੇ ਟਰੈਕਟਰ ਦੇ ਅੱਗੇ ਬ੍ਰੇਕ ਲਾਤੀ ਹੈ।
ਹੂੰ।
ਤੇ ਉਹ ਪਿੱਛੋਂ ਦੇਖੋ ਕਿੱਥੋਂ ਮੁੰਡਾ ਬ੍ਰੇਕ, ਮਤਲਬ ਦੋ ਸੌ ਮੀਟਰ ਤੋਂ ਬ੍ਰੇਕਾਂ ਗੱਡੀ ਦਾ ਟਾਇਰ ਜਿਹੜੇ ਰਗੜਦੇ ਆ ਰਹੇ। ਤੇ ਫਿਰ ਦੂਜੇ ਨੰਬਰ ਦੇ ਉੱਤੇ ਦੇਖੋ, ਜੋ ਹੋ ਗਿਆ ਕੋਈ ਗੱਲ ਨਹੀਂ, ਮਿਸ ਹੈਪਨਿੰਗ ਹੋ ਜਾਂਦੀ ਹੈ। ਇਹਨਾਂ ਦਾ ਫਰਜ਼ ਬਣਦਾ ਜੀ ਇੱਥੇ ਆ ਕੇ ਰੋਕਦੇ, ਉਹਨਾਂ ਨੂੰ ਆ ਕੇ ਕੱਢਦੇ ਜੀ। ਕਿਸੇ ਨੇ ਆ ਕੇ ਲਾਗੇ ਕੋਈ ਖੜਿਆ ਨਹੀਂ, ਲਾਗੇ ਪਿੰਡ ਆ, ਲਾਗੇ ਉਹਨਾਂ ਦੇ ਘਰ ਨੇ, ਨਾ ਕੋਈ ਲਾਗੇ ਖੜਿਆ, ਨਾ ਉਹਨਾਂ ਨੂੰ ਪੁੱਛਿਆ ਜੀ। ਬਾਹਰ ਦੇ ਲੋਕਾਂ ਨੇ, ਰਾਹ- ਰਾਹਗੀਰਾਂ ਨੇ ਆ ਕੇ ਜਾਂ ਅਸੀਂ ਆ ਕੇ ਉਹਨਾਂ ਨੂੰ ਵਿੱਚੋਂ ਗੱਡੀ ਚੋਂ ਕੱਢਿਆ ਤੇ ਉਹਨਾਂ ਨੂੰ ਫਤਿਹਗੜ ਚੂੜੀਆਂ ਗੁਰੂ ਨਾਨਕ ਹਸਪੀਟਲ ਰੈਫਰ ਕੀਤਾ ਸੀਗਾ। ਇੱਥੋਂ ਅਸੀਂ ਭੇਜਿਆ ਇਲਾਜ ਕਰਾਉਣ। ਉਹਨਾਂ ਨੇ ਅੱਗੋਂ ਮਤਲਬ ਸੱਟ ਜ਼ਿਆਦਾ ਵੇਖਦੇ ਹੋਏ ਅੱਗੇ ਰੈਫਰ ਕਰਤਾ ਆ ਤੇ ਅੱਗੇ ਹੁਣ ਮਤਲਬ ਉਹਨਾਂ ਨੇ ਅੱਗਾ ਜੋ ਵੀ ਕਾਰਵਾਈ ਮਤਲਬ ਹੋਏਗੀ ਉਹ ਦੇਖਾਂਗੇ ਜੀ।
ਤੇ ਇਹ ਜਿਨ੍ਹਾਂ ਦਾ ਟਰੈਕਟਰ ਸੀ, ਉਹਨਾਂ ਕੋਲ ਕੋਈ ਸਾਰ ਲਈ ਜਿਸ ਤਰ੍ਹਾਂ ਇਹ?
ਨਹੀਂ ਜੀ ਨਹੀਂ, ਕੋਈ ਨਹੀਂ ਖੜੇ ਨਹੀਂ ਜੀ, ਕੋਈ ਲਾਗੇ ਨਹੀਂ ਖੜਿਆ, ਸਾਹਮਣੇ ਉਹਨਾਂ ਦਾ ਘਰ ਆ ਜੀ, ਕੋਈ ਆਇਆ ਹੀ ਨਹੀਂ ਜੀ। ਇੱਥੇ ਆ ਕੇ ਖੜਦੇ, ਉਹਨਾਂ ਨੂੰ ਪਾਣੀ ਪੂਣੀ ਪੁੱਛਦੇ। ਜੋ ਹੈਪਨਿੰਗ ਹੋ ਗਈ ਉਹ ਤੇ ਚਲੋ ਮਹਾਰਾਜ ਦੇ ਹੱਥ ਵੱਸ ਆ, ਕੋਈ ਦੀ ਕੋਈ ਗੱਲ ਨਹੀਂ, ਪਰ ਉਹਨਾਂ ਦਾ ਫਰਜ਼ ਬਣਦਾ ਸੀ ਇੱਥੇ ਆ ਕੇ ਖੜਦੇ ਜੀ, ਇਹਨਾਂ ਨੂੰ ਵਿੱਚੋਂ ਕੱਢਦੇ ਤੇ ਇਹਨਾਂ ਨੂੰ ਪਾਣੀ ਪਤਾਣੀ ਪੁੱਛਦੇ। ਉੱਥੋਂ ਅਜੇ ਤੱਕ ਕੋਈ ਨਹੀਂ ਤੁਹਾਡੇ ਸਾਹਮਣੇ ਕੋਈ ਖੜੇ ਕੋਈ ਵੀ ਆਇਆ ਪੁੱਛਿਆ ਨਹੀਂ।
ਇਸ ਸੰਬੰਧ ਚ ਤੁਸੀਂ ਪੁਲਿਸ ਅਧਿਕਾਰੀ ਨੂੰ ਸੂਚਿਤ ਕੀਤਾ ਹੈ?
ਸਰ, ਪੁਲਿਸ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਸੀ, ਉਹ ਆਏ ਨੇ, ਸਾਹਿਬ ਆਏ ਸੀਗੇ। ਉਹ ਜੋ ਵੀ ਮਾਮਲਾ ਦੇਖ ਕੇ ਸਾਰਾ ਲਿਖ ਕੇ ਲੈ ਗਏ ਨੇ ਤੇ ਹੁਣ ਉਹ ਜੋ ਅਗਲੀ ਕਾਰਵਾਈ ਬਣਦੀ ਹੈ
ਕੀ ਮੰਗ ਕੀ ਕਰਦੇ ਆਪਾਂ?
ਸਾਨੂੰ ਇਨਸਾਫ ਹੋਣਾ ਚਾਹੀਦਾ ਜੀ, ਜੋ ਵੀ ਹੈ। ਅਸੀਂ ਤਾਂ ਕਹਿੰਦੇ ਜੀ ਸਾਡੀ ਗਲਤੀ ਸਾਡੀ ਕੱਢਣ। ਇੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਨੇ, ਉਹ ਵੀ ਆਪਣਾ ਚੈੱਕ ਕਰ ਸਕਦੇ ਨੇ ਤੇ ਜੋ ਵੀ ਮਤਲਬ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜੀ ਵੀਰ ਜੀ, ਜਿਹੜਾ ਹਾਦਸਾ ਵਾਪਰਿਆ ਕੀ ਹੈਗਾ ਜੀ ਇਹ?
ਇਹ ਸਾਰਾ ਸਾਡਾ ਮੁੰਡਾ ਹੈ, ਮੇਰੇ ਤੋਂ ਭਰਾ ਹੈ ਵੱਡਾ ਮੇਰਾ, ਵੋਟਾਂ ਦੇ ਕਾਗਜ਼ ਭਰਨ ਜਾਣ ਡਿਆ ਡੇਰਾ ਬਾਬਾ ਨਾਨਕ ਤੇ ਇਹ ਨਿੱਕੋ ਸਰਾਂ ਆਉਣ ਡਿਆ, ਵੱਡੀ ਨਿੱਕੋ ਸਰਾਂ ਲੰਘਣ ਡਿਆ ਤੇ ਨਿੱਕੀ ਨਿੱਕੋ ਸਰਾਂ ਟਰੈਕਟਰ ਵਾਲੇ ਨੇ ਓਵਰਟੇਕ ਮਾਰ ਕੇ ਗੱਡੀ ਦੇ ਅੱਗੇ ਟਰੈਕਟਰ ਕੀਤਾ।
ਹੂੰ ਹੂੰ ਹੂੰ
ਉਹਦੇ ਨਾਲ ਸਾਡਾ ਨੁਕਸਾਨ ਕਾਫੀ ਹੋਇਆ ਆ ਤੇ ਟਰੈਕਟਰ ਮੌਕੇ ਤੇ ਭਜਾ ਤਾ ਪਿੰਡ ਵਾਲੇ ਬੰਦਿਆਂ ਨੇ।
ਹੂੰ। ਤੁਸੀਂ ਕਿਹੜੇ ਪਿੰਡ ਤੋਂ ਆ ਰਹੇ ਸੀ?
ਤੇ ਅਸੀਂ ਵੱਡੀ ਨਿੱਕੋ ਸਰਾਂ ਤੋਂ ਜੋ।
ਤੇ ਇਸ- ਆਪਾਂ ਕਿੱਥੇ ਜਾ ਰਹੇ ਸੀ?
ਡੇਰਾ ਬਾਬਾ ਨਾਨਕ ਵੋਟਾਂ ਦੇ ਫਾਰਮ ਭਰਦੇ ਸੀ।
ਅੱਛਾ, ਤੇ ਐਕਸੀਡੈਂਟ ਦਾ ਕੀ ਕਾਰਨ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਹੋਇਆ ਜੀ?
ਐਕਸੀਡੈਂਟ ਯਾਰ ਪਿੱਛੋਂ ਸਾਰੇ ਗੱਡੀ ਸਪੀਡ ਚ ਆਉਂਦੀ ਹੈ ਨਾ, ਓਵਰਟੇਕ ਮਾਰ ਕੇ ਟਰੈਕਟਰ ਨੇ ਗੱਡੀ ਗਾੜੀ ਕੀਤਾ ਟਰੈਕਟਰ, ਪਿੱਛੋਂ ਗੱਡੀ ਵੱਜ ਗਈ ਆ।
ਮਤਲਬ ਗਲਤੀ ਕੁੱਲ ਮਿਲਾ ਕੇ ਕਿਹਦੀ ਹੈ ਫਿਰ?
ਟਰੈਕਟਰ ਵਾਲੇ ਦੀ ਭਾਜੀ।
ਤੇ ਉਹ ਚ ਕੋਈ ਅਹ, ਆਪਾਂ ਕਿੰਨੇ ਜਣੇ ਸਵਾਰ ਸਨ?
ਸਰ ਛੇ ਸਵਾਰੀ, ਚਵਾਂ ਨੂੰ ਸੱਟਾਂ ਲੱਗੀਆਂ।
ਇਹ ਤੇ ਫਿਰ ਇਸ ਵੇਲੇ ਕਿੱਥੇ ਨੇ ਜੋ ਪੇਸ਼ੈਂਟ ਨੇ?
ਇਸ ਟਾਈਮ ਸਾਰੇ ਫਤਿਹਗੜ੍ਹ ਦਾਖਲ ਕਰਾਏ ਆ ਸਰਕਾਰੀ ਹਸਪਤਾਲ।
ਠੀਕ ਹੈ ਜੀ, ਤੇ ਕੀ ਹਾਲਾਤ ਕੀ ਨੇ ਉਹਨਾਂ ਦੇ?
ਹਾਲਾਤ ਸਰ ਸੱਟ ਜ਼ਿਆਦੀ ਆ, ਇਹਨਾਂ ਸਰ ਟਰੈਕਟਰ ਮਾਰ ਕੇ ਟਰੈਕਟਰ ਖਿਲਾ ਰਿਹਾ ਵੀ ਨਹੀਂ ਆ।
ਹੂੰ
ਅਸੀਂ ਆ ਕੇ ਗੱਡੀ ਦੇ ਵਿੱਚੋਂ ਬੰਦੇ ਕੱਢੇ ਆ।
ਹੂੰ ਹੂੰ ਕੀ ਮੰਗ ਕਰਦੇ ਆਪਾਂ?
ਹਾਂਜੀ। ਮੰਗ ਸਰ ਇਨਸਾਫ ਚਾਹੀਦਾ।
ਸਰ, ਪਿੰਡ ਨਿੱਕੋ ਆਪਾਂ ਨਿੱਕੀ ਨਿੱਕੋ ਲੱਗੇ ਇੱਕ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ ਜੀ?
ਇੱਕ ਸੌ ਬਾਰਾਂ ਤੋਂ ਸਾਨੂੰ ਕੰਪਲੇਂਟ ਆਈ ਜੀ ਕੰਟਰੋਲ ਰੂਮ ਤੋਂ। ਅਸੀਂ ਮੌਕੇ ਤੇ ਪਹੁੰਚੇ ਆ। ਆਣ ਕੇ ਅਸੀਂ ਦੇਖਿਆ ਕਿ ਇੱਕ ਕਾਰ ਦਾ ਐਕਸੀਡੈਂਟ ਹੋਇਆ ਜੋ ਟਰੈਕਟਰ ਦੇ ਨਾਲ ਹੋਇਆ ਜੀ। ਟਰੈਕਟਰ ਵਾਲਾ ਮੌਕੇ ਤੋਂ ਲੈ ਗਿਆ ਟਰੈਕਟਰ ਆਪਣਾ ਜੀ। ਬਾਕੀ ਜਿੰਨਾ ਬੰਦਿਆਂ ਨੂੰ ਸੱਟਾਂ ਲੱਗੀਆਂ ਨੇ, ਉਹਨਾਂ ਫਤਿਹਗੜ੍ਹ ਰੈਫਰ ਕਰ ਦਿੱਤਾ ਹੈ ਤੇ ਬਾਕੀ ਜੋ ਅਗਾੜੀ ਕਾਨੂੰਨੀ ਕਾਰਵਾਈ ਹੋਊਗੀ, ਉਹ ਥਾਣੇ ਵਾਲੇ ਕਰਨਗੇ।
ਸਰ, ਇਹ ਹਾਲੇ ਤੱਕ ਕੋਈ ਕਾਰਵਾਈ ਕੀਤੀ ਹੈ ਜਾਂ ਕਿ ਟਰੈਕਟਰ ਵਾਲੇ ਕੋਈ ਭਲਾ?
ਅਸੀਂ ਇਹਨਾਂ ਦੇ ਨਾਂ ਨੂੰ ਲਿਖ ਲਿਆ ਜੀ ਤੇ ਬਾਕੀ ਇਹਨਾਂ ਨੂੰ ਦੱਸਤਾ ਵਾ ਕਿ ਜੋ ਸੱਟਾਂ ਸੁੱਟਾਂ ਲੱਗੀਆਂ ਨੇ, ਉਹ ਉਹਨਾਂ ਤੇ ਜੋ ਕਾਰਵਾਈ ਬਣੇਗੀ, ਕਾਰਵਾਈ ਕਰਾਵਾਂਗੇ।
ਹਾਂਜੀ। ਹਾਂ। ਤੇ ਸਰ, ਕਿੰਨੇ ਜਣੇ ਸਵਾਰ ਸੀ ਕਾਰ ਦੇ ਵਿੱਚ?
ਇਹ ਪੰਜ ਜਣੇ ਦੱਸੇ ਰਹੇ ਨੇ ਕਾਰ ਦੇ ਵਿੱਚ ਹੀ ਤੇ ਚੌਂ ਜਣਿਆਂ ਨੂੰ ਸੱਟਾਂ ਲੱਗੀਆਂ ਨੇ ਤੇ ਬਾਕੀ ਠੀਕ ਹੈ ਜੀ।
ਹਾਂਜੀ। ਹਾਂਜੀ। ਸਰ, ਵੈਸੇ ਹਾਦਸਾ ਵਾਪਰਿਆ ਕਿਸ ਤਰ੍ਹਾਂ?
ਇਹ ਵੀ ਆ ਰਹੇ ਸੀ ਇਲੈਕਸ਼ਨ ਦੇ ਫਾਰਮ ਭਰਨ ਜਾ ਰਹੇ ਸੀ ਡੇਰਾ ਬਾਬਾ ਨਾਨਕ।
ਜੀ।
ਇਧਰੋਂ ਇੱਕ ਟਰੈਕਟਰ ਨਿਕਲਿਆ ਦੂਜੀ ਸਾਈਡ ਤੋਂ ਤੇ ਉਹਨਾਂ ਵੇਖਿਆ ਨਹੀਂ ਤੇ ਉਹ ਕਾਰ ਦੇ ਵਿੱਚ ਵੜ ਕੇ ਟਕਰਾ ਗਿਆ।
ਹੂੰ। ਠੀਕ।